ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਸ ਆਪਾਂ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹਾਂ, ਇਹ ਪਾਵਨ ਪਵਿੱਤਰ ਸਥਾਨ ਹੈ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਸਥਾਨ ਹੈ, ਜੋ ਕਿ ਇਸੇ ਜਗ੍ਹਾ ਤੇ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਭਾਈ ਸਾਧੂ ਰਾਮ ਨਾਲ ਕੀਤਾ ਸੀ ਸਤਾਈ ਜੇਠ ਜੂਨ ਦੇ ਮਹੀਨੇ ਦੇ ਵਿੱਚ। ਜਿਸ ਵੇਲੇ ਆਨੰਦ ਕਾਰਜ ਹੋ ਗਿਆ, ਇਸ ਤਰ੍ਹਾਂ ਹੀ ਪਿਆਰਿਓ, ਜਿਸ ਤਰ੍ਹਾਂ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ, ਇਸੇ ਤਰ੍ਹਾਂ ਦਾ ਮਾਹੌਲ ਸੀ। ਸਤਿਗੁਰੂ ਜੀ ਮੇਰੇ ਦਾਦਾ ਜੀ ਛੇਵੇਂ ਪਾਤਸ਼ਾਹ ਮਹਾਰਾਜ ਬੈਠੇ ਸਨ ਅਤੇ ਹੋਰ ਸਿੱਖ ਸੰਗਤਾਂ, ਬਾਬਾ ਬੁੱਢਾ ਜੀ, ਬਾਬਾ ਬਿਧੀ ਚੰਦ ਜੀ, ਭਾਈ ਗੁਰਦਾਸ ਜੀ ਅਤੇ ਹੋਰ ਰੂਹਾਂ ਬੜੀਆਂ ਪਿਆਰੀਆਂ ਬੈਠੀਆਂ ਸਨ। ਤੇ ਬਾਬਾ ਬਿਧੀ ਚੰਦ ਜੀ ਖੜੇ ਹੋ ਕੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਕਹਿੰਦੇ ਨੇ, ਸਤਿਗੁਰੂ ਜੀ ਮਹਾਰਾਜ, ਇਸ ਧਰਤੀ ਨੂੰ ਪਵਿੱਤਰ ਕਰਕੇ ਤੇ ਬੈਠੀਆਂ ਹੋਈਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿਓ। ਤੇ ਮੇਰੇ ਦਾਤਾ ਜੀ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ, ਆਉਣ ਵਾਲੇ ਸਮਿਆਂ ਦੇ ਵਿੱਚ ਇੱਥੇ ਬੱਚੀਆਂ ਬੱਚਿਆਂ ਦੇ ਕਾਰਜ ਰਾਸ ਹੋਣਗੇ। ਜੇ ਕਿਸੇ ਬੱਚੀ ਬੱਚੇ ਦੇ ਕਾਰਜਾਂ ਵਿੱਚ ਕੋਈ ਵਿਘਨ ਰੁਕਾਵਟ ਪੈਂਦੀ ਹੈ, ਕਾਰਜ ਨਹੀਂ ਰਾਸ ਹੁੰਦਾ, ਇੱਥੇ ਸ਼ਰਧਾ ਨਾਲ ਕੇ ਅਰਦਾਸ ਬੇਨਤੀ ਕਰਵਾਈਏ, ਸਭਨਾਂ ਦੇ ਕਾਰਜ ਰਾਸ ਹੁੰਦੇ ਹਨ। ਜਿਸ ਵੇਲੇ ਜਦੋਂ ਕਾਰਜ ਰਾਸ ਹੋ ਜਾਵੇ, ਉਸ ਤੋਂ ਬਾਅਦ ਫਿਰ ਸੂਟ ਲੈ ਕੇ ਆਈਦਾ, ਇੱਕ ਬੀਬੀ ਦਾ, ਇੱਕ ਭਾਈ ਦਾ, ਤਾਂ ਲੰਗਰ ਵਾਸਤੇ ਰਸਦ ਲੈ ਕੇ ਆਈਦੀ ਹੈ। ਕਿਉਂਕਿ ਵੀ ਜਦੋਂ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਬੇਟੀ ਦਾ ਵਿਆਹ ਆਰੰਭਿਆ ਸੀ ਤੇ ਸਾਰੀ ਸ੍ਰਿਸ਼ਟੀ ਨੂੰ, ਇਲਾਕਾ ਨਿਵਾਸੀ ਨੂੰ ਚਿੱਠੀਆਂ ਭੇਜ ਦਿੱਤੀਆਂ ਕਿ ਸਭਨਾਂ ਨੇ ਬੀਬੀ ਜੀ ਦੇ ਵਿਆਹ ਤੇ ਆਣ ਕੇ ਹਾਜ਼ਰੀਆਂ ਭਰਨੀਆਂ ਹਨ। ਕਿਉਂਕਿ ਸਾਰੀਆਂ ਸੰਗਤਾਂ ਫਿਰ ਆਈਆਂ ਸਨ, ਕੋਈ ਆਪੋ ਆਪਣੀ ਸੋਚ ਤੇ ਕੋਈ ਸੂਟ ਲੈ ਕੇ ਆਇਆ ਸੀ ਬੀਬੀ ਵੀਰੋ ਜੀ ਦਾ, ਕੋਈ ਭਾਈ ਜੀ ਦਾ, ਕੋਈ ਲੰਗਰ ਵਾਸਤੇ ਰਾਸ਼ਨ ਲੈ ਕੇ ਆਇਆ ਸੀ। ਉਸੇ ਤਰ੍ਹਾਂ ਹੀ ਪਰੰਪਰਾ ਚੱਲਦੀ ਹੈ ਪਿਆਰਿਓ, ਜਦੋਂ ਕਾਰਜ ਰਾਸ ਹੋ ਜਾਂਦਾ ਹੈ, ਇਸੇ ਤਰ੍ਹਾਂ ਹੀ ਆਪਣੀ ਭੇਟਾ ਕਰ ਭੇਟਾ ਲੈ ਕੇ ਮਾਤਾ ਜੀ ਦਾ ਨਮਸਕਾਰ ਕਰੀਦਾ ਹੈ। ਇਹ ਆਨੰਦ ਕਾਰਜ ਹੋਇਆ ਸੀ ਸਤਾਈ ਜੇਠ ਜੂਨ ਦੇ ਮਹੀਨੇ ਦੇ ਵਿੱਚ, ਮੱਲਾ ਪਿੰਡ ਤੋਂ ਬਰਾਤ ਆਈ ਸੀ। ਜਿਸ ਵੇਲੇ ਪਿਆਰਿਓ ਸਤਿਗੁਰਾਂ ਨੇ ਬਹੁਤ ਹੀ ਅਪਾਰ ਕਿਰਪਾ ਬਖਸ਼ਿਸ਼ਾਂ ਹੋਈਆਂ, ਕਿਉਂਕਿ ਸਮਾਂ ਹੀ ਇਸ ਤਰ੍ਹਾਂ ਦਾ ਬਣ ਗਿਆ ਸੀ। ਆਨੰਦ ਕਾਰਜ ਸ੍ਰੀ ਅੰਮ੍ਰਿਤਸਰ ਹੋਣਾ ਸੀ। ਜੇ ਆਪਾਂ ਮਠਿਆਈ ਦਾ ਵਿੱਚ ਜ਼ਿਕਰ ਕਰੀਏ, ਉਹ ਇਤਿਹਾਸ ਬੜਾ ਲੰਬੇਰਾ ਬਣ ਜਾਂਦਾ ਹੈ, ਕਿਉਂਕਿ ਵੀ ਉਹ ਫਿਰ ਬਾਬਾ ਸਤਿਗੁਰੂ ਜੀ ਮਹਾਰਾਜ ਇੱਥੇ ਚੱਬੇ ਦੀ ਧਰਤੀ ਆ ਗਏ ਸਨ। ਸੰਗਰਾਣਾ ਸਾਹਿਬ ਇੱਥੇ ਗੁਰਦੁਆਰਾ ਬਣਿਆ ਹੈ, ਇੱਥੇ ਆਨੰਦ ਕਾਰਜ ਹੋਣ ਲੱਗਾ ਸੀ। ਫਿਰ ਬਾਬਾ ਲੰਗਾਹ ਜੀ ਝਬਾਲ ਦੇ ਰਹਿਣ ਵਾਲੇ ਬੜੇ ਪਿਆਰੇ ਸਿੱਖ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇੱਥੋਂ ਝਬਾਲ ਤੋਂ ਜਾਂਦੇ ਸਨ। ਤਰਨ ਤਾਰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸੇਵਾ ਕਰਦੇ ਹਨ। ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਰਹੇ ਅਤੇ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਰਹੇ ਤੇ ਸਤਿਗੁਰੂ ਜੀ ਮਹਾਰਾਜ ਨੂੰ ਬੇਨਤੀ ਕੀਤੀ ਬਾਬਾ ਲੰਗਾਹ ਜੀ ਨੇ। ਕਹਿੰਦੇ ਨੇ, ਸਤਿਗੁਰੂ ਜੀ ਮਹਾਰਾਜ, ਆਪਾਂ ਆਪਣੀ ਹਵੇਲੀ ਦੇ ਵਿੱਚ ਆਨੰਦ ਕਾਰਜ ਬੀਬੀ ਵੀਰ ਦਾ ਕਿਉਂ ਨਾ ਕੀਤਾ ਜਾਵੇ? ਸਤਿਗੁਰੂ ਜੀ ਮਹਾਰਾਜ ਫਿਰ ਸਿੱਖਾਂ ਦੇ ਬਚਨ ਮੋੜਦੇ ਥੋੜਾ ਹਨ। ਫਿਰ ਸਤਿਗੁਰੂ ਜੀ ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ, ਬਾਬਾ ਲੰਗਾਹ ਜੀ, ਚਲੋ ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ, ਆਪਾਂ ਚਲੋ ਆਪਣੀ ਹਵੇਲੀ ਦੇ ਵਿੱਚ ਆਨੰਦ ਕਾਰਜ ਕਰ ਦਿੰਦੇ ਹਾਂ। ਇਹ ਪਿਆਰਿਓ, ਜਿੱਥੇ ਅਸਥਾਨ ਬਣਿਆ ਹੈ ਬੀਬੀ ਵੀਰੋ ਜੀ ਦਾ, ਇਹ ਬਾਬਾ ਲੰਗਾਹ ਜੀ ਦੀ ਹਵੇਲੀ ਹੈ। ਚੁਰਾਸੀਆਂ ਪਿੰਡਾਂ ਦੇ ਬਾਬਾ ਲੰਗਾਹ ਜੀ ਮਾਲਕ ਸਨ, ਜਿਹਨੂੰ ਚੌਧਰੀ ਕਿਹਾ ਜਾਂਦਾ ਹੈ, ਕਿਉਂਕਿ ਬਹੁਤ ਹੀ ਅਪਾਰ ਕਿਰਪਾ, ਬੜੀ ਪਿਆਰੀ ਰੂਹ, ਨਿਮਰਤਾ ਪਿਆਰ ਵਾਲੀ ਹੈ, ਜਿਹਦੇ ਘਰ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੋਇਆ ਹੈ। ਕਿਉਂਕਿ ਵੀ ਇਹ ਸਾਲ ਬਾਅਦ ਦਿਹਾੜਾ ਮਨਾਇਆ ਜਾਂਦਾ ਹੈ। ਅੱਠ ਤੇ ਨੌਂ ਜੂਨ ਨੂੰ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੈ। ਅੱਠਵਾਂ ਅੱਠ ਜੂਨ ਨੂੰ ਮੇਲ ਦਾ ਦਿਨ ਰੱਖਿਆ ਹੈ ਤੇ ਨੌਂ ਜੂਨ ਨੂੰ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਕੀਰਤਨ ਦੇ ਰੂਪ ਵਿੱਚ ਹੋਏਗਾ। ਅੰਮ੍ਰਿਤ ਵੇਲੇ ਤੋਂ ਲੈ ਕੇ ਪਹਿਲੇ ਸ਼ਬਦ ਕੀਰਤਨ, ਆਸਾ ਦੀ ਵਾਰ ਦਾ ਕੀਰਤਨ ਹੋਏਗਾ, ਉਸ ਤੋਂ ਉਪਰੰਤ ਆਨੰਦ ਕਾਰਜ ਆਰੰਭ ਹੋਏਗਾ। ਇਹ ਅੱਠ ਵਜੇ ਸ਼ੁਰੂ ਹੋ ਜਾਂਦਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੋਂ ਜਿੱਥੋਂ ਵੀ ਇਲਾਕਾ ਨਿਵਾਸੀ ਸਾਰੇ ਸਿਟੀ ਸੁਣਦੇ ਹਨ, ਗੁਰੂ ਘਰ ਪਹੁੰਚ ਕਰਕੇ ਬੀਬੀ ਵੀਰੋ ਆਨੰਦ ਕਾਰਜ ਦਰਸ਼ਨ ਦੀਦਾਰੇ ਕਰਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਸਤਿਗੁਰੂ ਜੀ ਕਿਰਪਾ ਕਰੇ ਜੀ। ਆਈਆਂ ਸੰਗਤਾਂ ਦਾ ਧੰਨਵਾਦ ਜੀਓ। ਸਤਿਗੁਰੂ ਜੀ ਕਿਰਪਾ ਕਰੇ, ਹੋਈਆਂ ਭੁੱਲਾਂ ਨੂੰ।